ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ ਦੋਸਤੋ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਧਾਲੀਵਾਲ ਸਾਹਿਬ। Shiromani Akali Dal ਦੀਆਂ ਲਗਾਤਾਰ ਇੱਕ ਮੀਟਿੰਗ ਹੋਈ ਹੈ, ਖੈਰ ਜ਼ਿਆਦਾ ਮੀਟਿੰਗਾਂ ਤਾਂ ਨਹੀਂ ਹੋਈਆਂ, ਆਪਸ ਦੇ ਵਿੱਚ ਲੀਡਰ ਇੱਕ ਦੂਜੇ ਦੇ ਨਾਲ ਮਿਲ ਵੀ ਰਹੇ ਨੇ। ਦਸ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪਾਰਟੀ ਦੇ ਵਿੱਚ ਤਲਖੀ ਹੈ, ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਆਪਸੀ ਕਿਤੇ ਨਾ ਕਿਤੇ ਮਤਭੇਦ ਹੈ। ਪਿਛਲੇ ਦਿਨੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਬੜੀਆਂ ਗੱਲਾਂ ਵਿਚਾਰੀਆਂ ਗਈਆਂ ਕਿ ਕਾਰਨ ਕੀ ਰਹੇ, ਅਸੀਂ ਮਨਾਂ ਤੋਂ ਉਤਰ ਗਏ। ਤੁਸੀਂ ਲਗਾਤਾਰ ਜੁੜੇ ਹੋਏ ਹੋ ਉਹਨਾਂ ਘਟਨਾਵਾਂ ਦੇ ਨਾਲ ਜਿਹੜੀਆਂ ਵਾਪਰ ਰਹੀਆਂ ਨੇ Akali-Dal ਦੇ ਵਿੱਚ, ਕਿਸ ਤਰੀਕੇ ਦੇ ਨਾਲ ਤੁਸੀਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਕਿ Akali-Dal ਆਖਰ ਖੜ ਕਿੱਥੇ ਗਏ ਆ ਆ ਕੇ? ਜੀ
ਇਸ ਨੂੰ ਇੱਕ ਤੇ ਜੇ ਆਮ ਤੌਰ ਤੇ ਦੇਖੀਏ, ਉਹਦੀ ਦਿੱਕਤ ਇਹ ਆ ਰਹੀ ਹੈ ਕਿ Shiromani Akali Dal ਵੀ, ਵੈਸੇ ਸਾਰੀਆਂ ਪਾਰਟੀਆਂ 'ਚ ਆਈ ਹੈ ਇਹ ਗਿਰਾਵਟ, Shiromani Akali Dal ਵਰਗੀ ਜਿਹਨੂੰ ਅਸੀਂ ਪੰਚ ਪ੍ਰਧਾਨੀ ਪ੍ਰਥਾ ਰਾਹੀਂ ਕਹਿੰਦੇ ਸੀ ਕਿ ਇਹ ਜਿਹੜੀ ਪਾਰਟੀ ਹੈ ਇਹਦੇ ਵਿੱਚ ਪਹਿਲਾਂ ਘੱਟੋ ਘੱਟ ਤਿੰਨ ਲੀਡਰ ਤਾਂ ਰਹੇ ਹੀ ਨੇ, ਇੱਕ Akali-Dal ਦਾ ਪ੍ਰਧਾਨ, ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਇੱਕ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਦਾ ਉਮੀਦਵਾਰ। ਉਹ ਤਿੰਨੋਂ ਬੈਠ ਕੇ ਗੱਲਾਂ ਕਰਦੇ ਸੀ। ਇਸ ਤੋਂ ਬਿਨਾਂ ਵੱਡੇ ਲੀਡਰ ਬੈਠ ਕੇ ਬਹੁਤ ਵਾਰ ਬਹੁਤ ਸਾਰੀਆਂ ਮੀਟਿੰਗਾਂ 'ਚ ਇਕੱਠੇ ਬੈਠ ਕੇ ਕੋਈ ਵਿਚਾਰਾ ਵਿਚਾਰ ਵਟਾਂਦਰਾ ਕਰਦੇ ਸੀ, ਜਿਹਦੇ ਅਨੁਸਾਰ ਪਾਰਟੀ ਦੀ ਕੋਈ ਨੀਤੀ ਤਿਆਰ ਕੀਤੀ ਜਾਂਦੀ ਸੀ। ਜਦੋਂ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੁਖਬੀਰ ਬਾਦਲ ਨੂੰ ਸੱਤਾ ਸੰਭਾਲਣ ਦੀ ਗੱਲ ਕੀਤੀ ਤੇ ਇਹ ਸਮਝਿਆ ਕਿ Akali-Dal ਦਾ ਅਗਲਾ ਪ੍ਰਧਾਨ ਸੁਖਬੀਰ ਬਾਦਲ ਨੂੰ ਬਣਾਇਆ ਜਾਵੇ, ਉਸ ਸਮੇਂ ਤੋਂ Akali-Dal ਨੇ ਇਸ ਤਰ੍ਹਾਂ ਦੀਆਂ ਵੱਡੀਆਂ ਮੀਟਿੰਗਾਂ ਕਰਨੀਆਂ ਲਗਭਗ ਬੰਦ ਕਰ ਦਿੱਤੀਆਂ। ਕੱਲੇ ਕੱਲੇ ਲੀਡਰ ਨੂੰ ਵੱਡੇ ਲੀਡਰ ਮਿਲ ਲੈਂਦੇ ਨੇ, ਅਹ ਸਮੁੱਚੇ ਤੌਰ ਤੇ ਕੋਈ ਮੀਟਿੰਗ ਨਹੀਂ ਕਰਦੇ। ਇਹ ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਉਹਦੇ ਨਾਲ ਕੀ ਹੋਇਆ ਕਿ ਹਰ ਲੀਡਰ ਨੂੰ ਡਰ ਲੱਗਦਾ ਹੈ ਕਿ ਪਹਿਲਾਂ ਵਾਲੇ ਲੀਡਰ ਮੇਰੇ ਬਾਰੇ ਪਤਾ ਨਹੀਂ ਕੀ ਕਹਿ ਕੇ ਗਏ ਨੇ, ਤੇ ਜਿਹੜਾ ਪਾਰਟੀ ਦਾ ਕਰਤਾ ਧਰਤਾ ਵੱਡਾ ਲੀਡਰ ਹੈ, ਚਾਹੇ ਉਹ ਵੱਡੇ ਬਾਦਲ ਸਾਹਿਬ ਸੀ ਚਾਹੇ ਸੁਖਬੀਰ ਬਾਦਲ ਨੇ, ਉਹਨਾਂ ਨੇ ਮੇਰੇ ਬਾਰੇ ਕੀ ਓਪੀਨੀਅਨ ਬਣਾਈ ਹੋਈ ਹੈ। ਇਸ ਕਰਕੇ ਉਹ ਪਾਰਟੀ ਪ੍ਰਧਾਨ ਕੋਲ ਜਾਣ ਵੇਲੇ ਬਹੁਤ ਸੋਚ ਸਮਝ ਕੇ ਬੋਲਦਾ ਹੈ ਤੇ ਉਹ ਏਦਾਂ ਦੀ ਗੱਲ ਕਰਦਾ ਹੈ ਜਿਹੜੀ ਪਾਰਟੀ ਪ੍ਰਧਾਨ ਦੇ ਹੱਕ 'ਚ ਹੋਵੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਮੋਟੇ ਰੂਪ 'ਚ ਪਾਰਟੀ ਦੀਆਂ ਜਿਹੜੀਆਂ ਅੱਛੀਆਂ ਬੁਰੀਆਂ ਫੀਡਬੈਕ ਜਿਹਨੂੰ ਕਹਿੰਦੇ ਆ, ਉਹ ਗੱਲਾਂ ਪਾਰਟੀ ਪ੍ਰਧਾਨ ਕੋਲ ਨਾ ਹੀ ਕੋਈ ਪਹੁੰਚਾਉਣ ਦਾ ਦਮ ਰੱਖਦਾ ਹੈ, ਨਾ ਹੀ ਕੋਈ ਹਿੰਮਤ ਰੱਖਦਾ ਹੈ। ਲਗਭਗ ਇਹ ਕਲਚਰ ਸਾਰੀਆਂ ਪਾਰਟੀਆਂ 'ਚ ਆਇਆ ਹੈ ਤੇ ਇਹ Akali-Dal ਦੇ ਵਿੱਚ ਵੀ ਆ ਗਿਆ, ਜਦੋਂ ਕਿ Akali-Dal ਇੱਕ ਹੋਰ ਤਰ੍ਹਾਂ ਦੀ ਪਾਰਟੀ ਸੀ, ਇਹ ਸਮੂਹਿਕ ਲੀਡਰਸ਼ਿਪ ਵਾਲੀ ਪਾਰਟੀ ਸੀ। ਹੁਣ ਇਸ ਸਿਚੁਏਸ਼ਨ ਦੇ ਵਿੱਚ ਪਹਿਲਾਂ ਹੀ ਜਦੋਂ ਸੁਖਬੀਰ ਬਾਦਲ ਜੀ ਨੇ ਪਾਰਲੀਮੈਂਟ ਦੀਆਂ ਟਿਕਟਾਂ ਅਨਾਉਂਸ ਕੀਤੀਆਂ, ਉਹਨੇ ਆਪ ਮੁਹਾਰੇ ਕੀਤੀਆਂ, ਉਹ ਕਿਸੇ ਕਮੇਟੀ ਤੋਂ ਕੋਈ ਮਨਜ਼ੂਰੀ, ਕੋਈ ਡਿਸਕਸ਼ਨ, ਕੋਈ ਵਿਚਾਰ ਵਟਾਂਦਰਾ ਹੋਇਆ ਹੋਵੇ। ਉਦੋਂ ਜੇਕਰ ਵਿਚਾਰ ਵਟਾਂਦਰਾ ਹੋਵੇ ਨਾ, ਫਿਰ ਵੱਡੇ ਲੀਡਰ ਬੈਠ ਕੇ ਵਿਚਾਰ ਵਟਾਂਦਰੇ 'ਚ ਇਹ ਗੱਲ ਕਰ ਲੈਂਦੇ ਨੇ ਕਿ ਇੱਥੋਂ ਢੀਂਡਸਾ ਸਾਹਿਬ ਜਿੱਤ ਸਕਣਗੇ ਜਾਂ ਨਹੀਂ ਜਿੱਤ ਸਕਣਗੇ। ਜੇਕਰ ਢੀਂਡਸਾ ਸਾਹਿਬ ਵੀ ਉਸੇ ਮੀਟਿੰਗ 'ਚ ਬੈਠੇ ਹੁੰਦੇ ਤੇ ਸਾਰੇ ਬਾਕੀ ਦੇ ਲੀਡਰ ਕਹਿੰਦੇ ਕਿ ਨਹੀਂ ਢੀਂਡਸਾ ਸਾਹਿਬ ਨਹੀਂ ਜਿੱਤ ਸਕਣਗੇ, ਫਿਰ ਹੋ ਸਕਦਾ ਢੀਂਡਸਾ ਸਾਹਿਬ ਨੂੰ ਟਿਕਟ ਕਿਸੇ ਨੂੰ ਹੋਰ ਦੇ ਦਿੱਤੇ ਜਾਣ ਤੇ ਕੋਈ ਇਤਰਾਜ਼ ਨਾ ਹੁੰਦਾ। ਸੋ ਉਸ ਕਿਸਮ ਦੀਆਂ ਗੱਲਾਂ ਨਹੀਂ ਹੋਈਆਂ। ਹੁਣ ਜਦੋਂ ਪਾਰਟੀ ਦੀ ਨਮੋਸ਼ੀਜਨਕ ਹਾਰ ਹੋਈ, ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਨਮੋਸ਼ੀਜਨਕ ਹਾਰ ਤੋਂ ਦੁਖੀ ਸਾਰੇ ਹੀ ਨੇ, ਕਿਉਂਕਿ ਅਲਟੀਮੇਟਲੀ ਜਿਹੜੇ ਨੇਤਾ ਜਿੱਤਣ ਦੀ ਸਮਰੱਥਾ ਵਿੱਚ ਮਹਿਸੂਸ ਕਰਦੇ ਸੀ ਕਿ ਅਸੀਂ ਜਿੱਤ ਜਾਂਗੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਸੋਚ ਹੈ ਜਾਂ ਜਿਹੜੀ ਉਹਨਾਂ ਦੀ ਲੱਗਦਾ ਸੀ ਕਿ ਸਾਨੂੰ ਇੰਨੀ ਆਸ ਸੀ ਇੰਨੀਆਂ ਵੋਟਾਂ ਪੈਣਗੀਆਂ, ਉਹ ਤੋਂ ਕਿਤੇ ਘੱਟ ਵੋਟਾਂ ਪੈਣੀਆਂ ਨਾਲ ਉਹ ਹੋਰ ਵੱਧ ਦੁਖੀ ਨੇ। ਤੇ ਉਹ ਸਾਰੇ ਨੇਤਾ ਚਾਹੁੰਦੇ ਨੇ ਕਿ ਉਸ ਕਿਸਮ ਨਾਲ ਵਿਚਾਰ ਵਟਾਂਦਰੇ ਉਪਰੰਤ ਕੋਈ ਨਵੀਂ ਨੀਤੀ ਘੜੀ ਜਾਵੇ, ਰਣਨੀਤੀ ਨਵੀਂ ਬਣਾਈ ਜਾਵੇ, ਜਿਹਦੇ ਨਾਲ Akali-Dal ਪੈਰਾਂ ਪੈਰਾਂ ਸਿਰ ਹੋ ਸਕੇ। ਪਰੰਤੂ ਦਿੱਕਤ ਇਹ ਹੈ, ਸਭ ਨੂੰ ਨਜ਼ਰ ਆਉਂਦਾ ਹੈ ਕਿ ਉਹ ਆਹਮਣੇ ਸਾਹਮਣੇ ਪ੍ਰਧਾਨ ਜੀ ਦੇ ਖਿਲਾਫ ਬੋਲਣ ਦੀ ਹਿੰਮਤ ਕੋਈ ਨਹੀਂ ਕਰਦਾ, ਤੇ ਨਾ ਹੀ ਉਹ ਲੀਡਰ ਕੱਲੇ ਕੱਲੇ ਆਪਸ ਵਿੱਚ ਪ੍ਰਧਾਨ ਤੋਂ ਬਿਨਾਂ ਮਿਲਣ ਦੀ ਹਿੰਮਤ ਕਰਦੇ ਨੇ, ਕਿਉਂਕਿ ਜਦੋਂ ਇਹ ਸੂਚਨਾ ਪ੍ਰਧਾਨ ਕੋਲ ਜਾਂਦੀ ਹੈ, ਆ ਮੋਟੇ ਰੂਪ ਚ ਆਪਾਂ ਇਹ ਕਹੀਏ ਕਿ ਆਪਣਾ ਜਿਹੜਾ ਨਿੱਜ ਸਵਾਰਥ ਹੈ ਉਹ ਹੇਠਲੇ ਲੀਡਰ ਵੀ ਨਹੀਂ ਛੱਡ ਰਹੇ। ਕੱਲੇ ਆਪਾਂ ਸੁਖਬੀਰ ਬਾਦਲ ਨੂੰ ਦੋਸ਼ ਦਿੰਨੇ ਆ, ਜਿਹੜੇ ਹੇਠਾਂ ਵਾਲੇ ਲੀਡਰ ਨੇ ਦੂਸਰੀ ਕਤਾਰ ਦੇ, ਆਪਣਾ ਨਿੱਜ ਸਵਾਰਥ ਕਰਕੇ ਉਹ ਵੀ ਇਹ ਚਾਹੁੰਦੇ ਨੇ ਕਿ ਕਿਸੇ ਨੂੰ ਠਿੱਬੀ ਲੱਗ ਜੇ ਤੇ ਸਾਡੀ ਲੀਡਰੀ ਚਮਕ ਜੇ, ਸੁਖਬੀਰ ਬਾਦਲ ਸਾਡੇ ਤੇ ਨਿਰਭਰ ਰਹਿ ਜਾਵੇ। ਸੋ ਇਹੀ ਜਿਹੀ ਸਿਚੁਏਸ਼ਨ ਦੇ ਵਿੱਚ ਇੱਕ ਮੀਟਿੰਗ Akali-Dal ਨੇ ਬੁਲਾਈ ਤੇ ਉਹ ਮੀਟਿੰਗ ਦੀਆਂ ਕੁਝ ਗੱਲਾਂ ਬਾਹਰ ਆਈਆਂ। ਉਸ ਗੱਲਾਂ ਦੇ ਵਿੱਚੋਂ ਜਿਹੜੀ ਹੈਰਾਨੀ ਦੀ ਗੱਲ ਇਹ ਹੋਈ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਪਾਰਟੀ ਦੇ ਸਰਪ੍ਰਸਤ ਕਹਿੰਦੇ ਨੇ ਉਹਨਾਂ ਨੂੰ ਅਹੁਦੇ ਦੇ ਤੌਰ ਤੇ, ਤੇ ਉਹ ਇਹ ਕਹਿੰਦੇ ਨੇ ਕਿ ਵੈਸੇ ਤਾਂ ਪਾਰਟੀ ਦੀ ਮੀਟਿੰਗ ਸਰਪ੍ਰਸਤ ਬੁਲਾਉਣ ਸਰਪ੍ਰਸਤ ਨਹੀਂ ਬੁਲਾਉਣੀ ਹੋਣੀ ਚਾਹੀਦੀ ਹੈ, ਪ੍ਰਧਾਨ ਵੀ ਹੋਣ ਉਹਦੇ ਵਿੱਚ, ਪਰ ਸਰਪ੍ਰਸਤ ਇਹ ਕਹਿ ਰਹੇ ਨੇ ਕਿ ਮੈਨੂੰ ਤੇ ਜੀ ਬੁਲਾਇਆ ਹੀ ਨਹੀਂ ਗਿਆ ਮੀਟਿੰਗ ਦੀ, ਮੈਨੂੰ ਸੂਚਨਾ ਨਹੀਂ ਦਿੱਤੀ ਗਈ। ਤੇ ਫਰਦਰ ਇਹ ਕਹਿ ਰਹੇ ਨੇ ਕਿ ਜਿੰਨੀ ਦੇਰ ਮੈਨੂੰ ਨਹੀਂ ਬੁਲਾਇਆ ਜਾਏਗਾ ਮੈਂ ਨਹੀਂ ਜਾਵਾਂਗਾ।
ਤੇ ਜੇ ਪੁੱਛੋ ਕਿ ਸਰਪ੍ਰਸਤ ਜੀ ਤੁਸੀਂ ਕਿਉਂ ਨਹੀਂ ਮੀਟਿੰਗ ਬੁਲਾ ਲੈਂਦੇ, ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ। ਇਸ ਤੋਂ ਅੱਗੇ ਦੂਜੇ ਇੱਕ ਵੱਡੇ ਨੇਤਾ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਇੰਟਰਵਿਊ ਮੈਂ ਸੁਣੀ, ਉਹ ਕਹਿ ਰਹੇ ਨੇ ਕਿ ਇਹ ਮੀਟਿੰਗ ਸੀ ਜਿਹੜੀ ਗੈਰ ਰਸਮੀ ਸੀ, ਇਸ ਮੀਟਿੰਗ ਦੇ ਵਿੱਚ ਕੋਈ ਵਿਸ਼ੇਸ਼ ਏਜੰਡਾ ਨਹੀਂ ਸੀ। ਜਦੋਂ ਕਿ ਖਬਰ ਨਿਕਲ ਕੇ ਇਹ ਆਈ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਨੇ ਸੁਖਬੀਰ ਬਾਦਲ ਜੀਆਂ ਨੂੰ ਕਲੀਨ ਚਿੱਟ ਦੇ ਦਿੱਤੀ। ਕਲੀਨ ਚਿੱਟ ਤਾਂ ਇਸ ਕਰਕੇ ਦੇਣੀ ਹੁੰਦੀ ਹੈ, ਉਹਦੇ ਦੋਸ਼ ਤਾਂ ਕੋਈ ਹੈ ਨਹੀਂ ਸੀ, ਪਰ ਗੱਲ ਇਹ ਆ ਰਹੀ ਹੈ ਕਿ ਉਹਦੀ ਲੀਡਰਸ਼ਿਪ ਹੈ ਜਿਹੜੀ ਉਹ ਪ੍ਰਭਾਵਹੀਣ ਹੋ ਗਈ ਹੈ, ਇਨਫੈਕਟਿਵ ਹੋ ਗਈ ਹੈ, ਤੇ ਇਸ ਕਰਕੇ ਇੱਕ ਹਵਾ 'ਚ ਗੱਲ ਉੱਠ ਰਹੀ ਹੈ। ਕੋਈ ਲੀਡਰ ਦਮ ਨਾਲ ਇਹ ਕਹਿ ਨਹੀਂ ਰਿਹਾ ਕਿ ਮੈਂ ਮੰਗ ਕਰ ਰਿਹਾ, ਮੇਰੀ ਮੰਗ ਤੇ ਪਾਰਟੀ ਦੀ ਮੀਟਿੰਗ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਏਜੰਡਾ ਰੱਖਿਆ ਜਾਵੇ ਕਿ ਲੀਡਰਸ਼ਿਪ ਪ੍ਰਭਾਵਹੀਣ ਹੋ ਗਈ ਹੈ, ਹੁਣ ਆਪਾਂ ਲੀਡਰਸ਼ਿਪ ਦੀ ਬਦਲੀ ਦੀ ਗੱਲ ਕਰੀਏ। ਨਾ ਤੇ ਕੋਈ ਲੀਡਰ ਐਨੀ ਕਹਿਣ ਦੀ ਹਿੰਮਤ ਕਰ ਰਿਹਾ ਤੇ ਨਾ ਹੀ ਆਪਦੇ ਆਪ ਪਾਰਟੀ ਪ੍ਰਧਾਨ ਮੀਟਿੰਗ ਬੁਲਾ ਕੇ ਇਹ ਏਜੰਡਾ ਰੱਖੇਗਾ, ਉਹ ਕਿਉਂ ਰੱਖੇਗਾ? ਸੋ ਇਸ ਕਰਕੇ ਚੰਦੂ ਮਾਜਰਾ ਜੀ ਨੇ ਬੜੀ ਵਿੱਚ ਵਿਚਾਲੇ ਦੀ ਪਾਲਿਸੀ ਜੀ ਲਈ। ਉਹਨਾਂ ਨੇ ਇਹ ਕਿਹਾ ਕਿ ਨਹੀਂ ਜੀ, ਇਹ ਪਾਰਟੀ ਦਾ ਕੋਈ ਏਜੰਡਾ ਨਹੀਂ ਸੀ, ਇਹ ਤੇ ਗੈਰ ਰਸਮੀ ਮੀਟਿੰਗ ਸੀ, ਇਹਦੇ ਵਿੱਚ ਆਪਾਂ ਫੀਡ ਵੀ ਫੀਡਬੈਕ ਲੈਣ ਵਰਗੀ ਗੱਲ ਕੀਤੀ ਹੈ। ਉਹ ਸਾਰੇ ਲੀਡਰਾਂ ਦੇ ਕੁਛ ਦੇ ਲਿਖਤੀ, ਕੁਛ ਦੇ ਜ਼ਬਾਨੀ ਵਿਚਾਰ ਲਏ ਨੇ, ਤੇ ਹੁਣ ਵੀ ਲੀਡਰਾਂ ਨੂੰ ਆਪਦੇ ਵਿਚਾਰ ਦੇਣ ਦੀ ਸੁਤੰਤਰਤਾ ਹੈ। ਇਹ ਵਿਚਾਰਾਂ ਦੇ ਬੇਸ ਤੇ, ਇਹ ਫੀਡਬੈਕ ਦੇ ਬੇਸ ਤੇ ਕੋਈ ਏਜੰਡਾ ਤਿਆਰ ਕਰਕੇ ਫਿਰ ਪਾਰਟੀ ਦੀ ਮੀਟਿੰਗ ਬੁਲਾਈ ਜਾਏਗੀ ਜਿਹਦੇ ਵਿੱਚ ਇਹ ਫੈਸਲਾ ਹੋ ਸਕੇ। ਹੁਣ ਇੱਥੇ ਕੰਟਰੋਵਰਸੀ ਇਹ ਆ ਗਈ, ਕੁਝ ਬਾਹਰ ਤੇ ਗੱਲ ਇਹ ਚੱਲ ਰਹੀ ਹੈ ਕਿ ਉੱਥੇ ਕਲੀਨ ਚਿੱਟ ਦੇ ਦਿੱਤੀ ਗਈ ਤੇ ਪਾਰਟੀ ਦੀ ਜਿਹੜੀ ਇਹ ਗੱਲ ਚੱਲੀ ਕਿ ਨਹੀਂ ਨਹੀਂ ਲੀਡਰਸ਼ਿਪ ਐਵੇਂ ਜਿਵੇਂ ਰਹੇਗੀ, ਪਰ ਕੁਝ ਨੇਤਾ ਇਹ ਗੱਲ ਉਠਾ ਰਹੇ ਨੇ ਕਿ ਉੱਥੇ ਨਾ ਹੀ ਏਜੰਡਾ ਸੀ ਤੇ ਨਾ ਹੀ ਡਿਸਕਸ ਹੋਇਆ, ਕਲੀਨ ਚਿੱਟ ਦੀ ਗੱਲ ਤਾਂ ਬਾਕੀ ਬੜੀ ਦੂਰ ਦੀ ਗੱਲ ਹੈ। ਹੈਰਾਨੀ ਦੀ ਗੱਲ ਇਹ ਹੋਈ ਰਹੀ ਕਿ ਇੱਕ ਇੰਟਰਵਿਊ ਮੈਂ ਢੀਂਡਸਾ ਸਾਹਿਬ ਦੀ ਸੁਣ ਰਿਹਾ ਸੀ ਕਿਸੇ ਹੋਰ ਪੱਤਰਕਾਰ ਵੱਲੋਂ, ਉਹ ਢੀਂਡਸਾ ਸਾਹਿਬ ਨੂੰ ਪੁੱਛ ਰਹੇ ਨੇ ਕਿ ਜੀ ਤੁਹਾਡੀ ਚੰਦੂ ਮਾਜਰਾ ਜੀ ਨਾਲ ਗੱਲ ਹੋਈ ਇਸ ਮੀਟਿੰਗ ਤੋਂ ਬਾਅਦ? ਉਹ ਕਹਿੰਦੇ ਹਾਂ ਉਹਨਾਂ ਨਾਲ ਤਾਂ ਹੋਈ। ਉਹ ਵੀ ਗੱਲ ਕੋਈ ਗੋਲ ਜੀ ਕਰਕੇ, ਕਿਉਂਕਿ ਡਰ ਲੱਗ ਰਿਹਾ ਕਿ ਅਗਰ ਮੈਂ ਚੰਦੂ ਮਾਜਰਾ ਦੇ ਬਿਹਾਫ ਤੇ ਕੋਈ ਸਟੇਟਮੈਂਟ ਦੇਤੀ ਮੇਰੀ ਇਹ ਗੱਲ ਹੋਈ ਹੈ, ਕੱਲ ਨੂੰ ਚੰਦੂ ਮਾਜਰਾ ਕੰਡੈਮ ਨਾ ਕਰ ਦੇਣ ਵੀ ਮੇਰੀ ਤਾਂ ਇਹ ਗੱਲ ਹੋਈ ਨਹੀਂ। ਇਹ ਵੀ ਸੰਕਟ ਹੈ ਨਾ, ਕਿਉਂਕਿ ਮੀਟਿੰਗ ਦੀ ਪ੍ਰੋਸੀਡਿੰਗ ਪਬਲਿਕ 'ਚ ਤਾਂ ਆਈਆਂ ਨਹੀਂ, ਮੀਟਿੰਗ ਕਾਹਦੇ ਕੀ ਹੋਈ, ਕਾਹਦੇ ਬੇਸ ਤੇ ਹੋਈ। ਫਿਰ ਢੀਂਡਸਾ ਸਾਹਿਬ ਨੂੰ ਸਵਾਲ ਕੀਤਾ ਕਿ ਤੁਹਾਡੀ ਬੀਬੀ ਜਗੀਰ ਕੌਰ ਜੀ ਨਾਲ ਕੋਈ ਗੱਲ ਹੁੰਦੀ ਰਹਿੰਦੀ ਹੈ? ਉਹ ਕਹਿੰਦੇ ਉਹਨਾਂ ਦਾ ਮੇਰੇ ਨਾਲ ਅਕਸਰ ਫੋਨ ਤੇ ਮੇਰਾ ਰਾਬਤਾ ਰਹਿੰਦਾ ਹੈ। ਪਰੰਤੂ ਉਹ ਰਾਬਤਾ ਜਦੋਂ ਰਹਿੰਦਾ ਹੈ ਉਹਦੇ ਵਿੱਚ ਇਹ ਗੱਲ ਆਈ ਕਿ ਜੀ ਮੀਟਿੰਗ ਤੋਂ ਬਾਅਦ ਤੁਹਾਡੀ ਗੱਲ ਹੋਈ, ਫਿਰ ਉਹ ਗੱਲ ਗੋਲ ਕਰਕੇ ਨਹੀਂ ਜੀ ਮੀਟਿੰਗ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਸੋ ਇਸ ਕਿਸਮ ਨਾਲ ਮੈਨੂੰ ਇਹ ਲੱਗਦਾ ਹੈ Akali-Dal ਦੇ ਵਿੱਚ ਸੰਕਟ ਗੰਭੀਰ ਹੈ, ਕਿਉਂਕਿ ਜਿਹੜਾ ਉਹਨਾਂ ਦਾ ਪਰਸੈਂਟੇਜ ਆਫ ਵੋਟ ਹੈ ਉਹ ਬਹੁਤ ਨੀਚੇ ਆ ਗਿਆ ਹੈ ਤੇ BJP, ਮੈਨੂੰ ਇਹ ਲੱਗ ਰਿਹਾ ਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਜਿਹੜੇ ਉਹਨਾਂ ਦੇ ਜਿੱਦਾਂ ਦੇ ਬਿਆਨ ਉਹਨਾਂ ਤੋਂ ਦਵਾਏ ਗਏ ਨੇ ਕਿ ਮੈਂ ਕਿਸਾਨਾਂ ਦਾ ਮਸਲਾ ਹੱਲ ਕਰਾ ਦਾਂਗਾ, ਮੈਂ Punjab ਦੇ ਸਾਰੇ ਮਸਲੇ ਹੱਲ ਕਰਾ ਦਾਂਗਾ, ਉਹ ਐਦਾਂ ਲੱਗਿਆ ਵੀ ਜਿਵੇਂ ਕੱਲ ਨੂੰ ਹੀ ਬਿੱਟੂ ਜਾਣਗੇ ਤੇ ਮਤਲਬ ਚੰਡੀਗੜ੍ਹ Punjab ਦਾ ਹੋ ਜਾਏਗਾ ਤੇ ਐਸ ਵਾਈ ਐਲ ਦਾ ਸਾਰਾ ਮਸਲਾ ਹੱਲ ਹੋ ਜਾਏਗਾ ਤੇ Punjab ਬੰਦੀ ਸਿੰਘ ਰਿਹਾ ਹੋ ਜਾਣਗੇ। ਅਹ ਉਹਨਾਂ ਤੇ ਵੀ ਮੈਨੂੰ ਹੈਰਾਨ ਹੈ, ਉਹ ਬਿਆਨ ਵੀ ਬਿਲਕੁਲ ਬਿਨਾਂ ਸਿਰ ਪੈਰ ਤੋਂ ਹੈ। ਬਿੱਟੂ ਜੀ ਨੇ ਇੱਕ ਬਿਆਨ ਦਿੱਤਾ ਉੱਥੇ, ਕਹਿੰਦੇ ਜੀ ਕੇਂਦਰੀ ਮੰਤਰੀ ਹੁਣ ਬੜੇ ਕਾਬਲ ਆ ਗਏ ਨੇ। ਮੈਨੂੰ ਬੜੀ ਹੈਰਾਨੀ ਹੋਈ ਵੀ ਕੀ ਉਹ ਇਹ ਕਹਿਣਾ ਚਾਹੁੰਦੇ ਨੇ ਵੀ ਨਰਿੰਦਰ ਸਿੰਘ ਤੋਮਰ ਬਿਲਕੁਲ ਕਾਬਲ ਨਹੀਂ ਸੀਗੇ? ਮਤਲਬ ਇਹਦੇ ਵਿੱਚ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਕਿਸਾਨਾਂ ਪ੍ਰਤੀ ਨੀਤੀਆਂ ਨਹੀਂ ਬਦਲਦੀ, ਓਨਾ ਚਿਰ ਬਿੱਟੂ ਮਸਲਾ ਹੱਲ ਕਿਵੇਂ ਕਰਾ ਦੇਣਗੇ? ਸੋ ਇਹ ਪਰ ਪਰੰਤੂ ਲੱਗਦਾ ਮੈਨੂੰ ਇਹ ਸਾਰਾ ਕੁਝ ਇਸ ਲਈ ਹੈ ਵੀ ਇਹ ਸਾਰਾ ਕੁਝ ਇੰਨੀ ਤੇਜ਼ੀ ਨਾਲ ਤਾਂ ਹੋ ਰਿਹਾ ਹੈ ਤਾਂ ਕਿ ਜਿਹੜਾ Akali-Dal ਦੀ ਰਹਿੰਦ ਖੂੰਹਦ ਵੋਟ ਹੈ ਉਹਨੂੰ ਹੋਰ ਖੋਰਾ ਲਾਇਆ ਜਾ ਸਕੇ ਕਿ ਦੇਖੋ ਜੀ ਤੁਹਾਡੇ ਪੈਰਲਲ ਇੱਕ ਹੋਰ ਸਿੱਖ ਪ੍ਰਤੀਨਿਧ ਹੈ ਮੰਤਰੀ ਮੰਡਲ ਦੇ ਵਿੱਚ ਜਿਹੜਾ ਸਾਰੇ ਮਸਲੇ ਹੱਲ ਕਰਾ ਦੇਗਾ। ਇਹਦੇ ਨਾਲ Akali-Dal ਤੇ ਹੋਰ ਦਬਾਅ ਆ ਜਾਏਗਾ। ਇਹ ਮੈਨੂੰ ਲੱਗ ਰਿਹਾ ਕਿ ਇੱਕ ਦਬਾਅ ਜ਼ਰੂਰ ਹੋਰ ਆ ਜਾਏਗਾ ਕਿ ਪਾਰਟੀ ਦੇ ਮਸਲੇ ਜਲਦੀ ਤੋਂ ਜਲਦੀ ਹੱਲ ਕਰ ਲਏ ਜਾਣ, ਵਰਨਾ ਨੁਕਸਾਨ ਹੋਏਗਾ। ਫਾਰਮਲ ਮੀਟਿੰਗ ਬੁਲਾਈ ਜਾਵੇਗੀ ਨਹੀਂ ਬੁਲਾਈ ਜਾਵੇਗੀ ਇਹ ਤੇ ਮੈਨੂੰ ਨਹੀਂ ਸਮਝ ਲੱਗਦੀ, ਪਰ Akali-Dal ਦੇ ਵਿੱਚ ਇਹ ਕਹਿਣਾ ਬਿਲਕੁਲ ਵਾਜਬ ਹੈ ਕਿ ਸਭ ਕੁਝ ਅੱਛਾ ਨਹੀਂ ਹੈ। ਉਸੇ ਦੋਸ਼ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਉਸੇ ਦੋਸ਼ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਨੂੰ ਨਹੀਂ ਕੱਢਿਆ ਜਾਂਦਾ। ਉਹਨਾਂ ਨੂੰ ਅਹ ਸਿਰਫ ਇੱਕ ਅਹੁਦੇ ਤੋਂ ਬੜੇ ਸਤਿਕਾਰ ਨਾਲ, ਕੋਈ ਇਹ ਵੀ ਨਹੀਂ ਐ ਲੱਗਿਆ ਵੀ ਕੋਈ ਉਹਨਾਂ ਦੀ ਉਹ ਬੇਇੱਜ਼ਤੀ ਕਰਤੀ ਹੋਵੇ, ਬੜੇ ਸਤਿਕਾਰ ਨਾਲ ਉਸ ਅਹੁਦੇ ਤੋਂ ਜਿੱਥੇ ਅਨੁਸ਼ਾਸਨੀ ਕਮੇਟੀ ਦੇ ਜਿਹੜੇ ਹੈੱਡ ਸੀ ਉਹ ਉਹ ਪਰ ਉਹ ਵੀ ਜਿਸ ਕਿਸਮ ਨਾਲ ਉਸ ਅਹੁਦੇ ਤੇ ਲਾਇਆ ਜਾਂਦਾ ਹੈ, ਭਾਵੇਂ ਉਹ ਪਾਰਟੀ 'ਚ ਸੀਨੀਅਰ ਨੇ, ਹਾਲ ਦੀ ਘੜੀ ਬਲਵਿੰਦਰ ਸਿੰਘ ਭੂੰਦੜ ਵੀ ਉਸੇ ਤਰ੍ਹਾਂ ਦੇ ਨੇ ਜਿਸ ਤਰ੍ਹਾਂ ਦੇ ਅਹ ਸੁਖਬੀਰ ਬਾਦਲ ਜੀ ਚਾਹੁੰਦਾ ਕਿ ਜਿਹਤੇ ਮਰਜ਼ੀ ਐਕਸ਼ਨ ਕਰਵਾ ਦਈਏ ਉਹ ਹੋ ਜਾਏਗਾ। ਸੋ ਇਸ ਕਿਸਮ ਨਾਲ ਹਾਲੇ ਬਾਗੀ ਸੁਰਾਂ ਹੈਣ ਪ੍ਰਧਾਨਗੀ ਦੇ ਖਿਲਾਫ, ਲੇਕਿਨ ਖੁੱਲ ਕੇ ਸਾਹਮਣੇ ਨਹੀਂ ਆ ਰਹੀਆਂ, ਡਰ ਡਰ ਕੇ Akali-Dal ਚੱਲ ਰਿਹਾ ਹੈ। ਉਹ ਚ ਕੀ ਹੋਏਗਾ Akali-Dal, ਇੱਧਰ ਖੂਹ ਤੇ ਇੱਧਰ ਟੋਆ ਖਾਤਾ। ਜੇ Akali-Dal ਵਿਰੋਧ ਕਰਦਾ ਹੈ ਤਦ ਇੰਡੀਵਿਜੂਅਲ ਵਿਅਕਤੀਆਂ ਨੂੰ ਲੱਗਦਾ ਹੈ ਕਿ ਸਾਡੀ ਲੀਡਰਸ਼ਿਪ ਖਤਰੇ 'ਚ ਆ ਜਾਏਗੀ। ਜੇ Akali-Dal ਵਿਰੋਧ ਨਹੀਂ ਕਰਦਾ ਤਦ ਇਹ ਦਿਖਾਈ ਦੇ ਰਿਹਾ ਹੈ ਕਿ Akali-Dal ਗਿਰਾਵਟ ਵੱਲ ਦਿਨੋਂ ਦਿਨ ਜਾ ਰਿਹਾ ਹੈ। ਉਹ ਗਿਰਾਵਟ ਦਾ ਅਸਰ ਵੀ ਕੁੱਲ ਮਿਲਾ ਕੇ ਉਹਨਾਂ ਨੇਤਾਵਾਂ ਦੀ ਜਿਹੜੀ ਲੀਡਰਸ਼ਿਪ ਹੈ ਉਹ ਤੇ ਪਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ Election ਵੀ ਆ ਰਹੀ ਹੈ, ਜਿਮਨੀ ਚੋਣ, ਉਹਦੇ ਵਿੱਚ ਵੀ Akali-Dal ਨੂੰ ਆਪਦਾ ਕੈਂਡੀਡੇਟ ਵੀ ਤੇ Election ਵੀ ਪ੍ਰਭਾਵੀ ਤਰੀਕੇ ਨਾਲ ਲੜਨੀ ਪਊਗੀ, ਉਹਦਾ ਵੀ ਪ੍ਰੈਸ਼ਰ ਰਹੇਗਾ। ਕੋਈ ਮੀਟਿੰਗ ਬੁਲਾ ਕੇ ਫੈਸਲਾ ਕੀਤਾ ਜਾ ਸਕਦਾ ਹੈ ਜਾਂ ਨਹੀਂ। ਸੋ ਕੁੱਲ ਮਿਲਾ ਕੇ ਮੈਨੂੰ ਸਥਿਤੀ ਹਜੇ ਵੀ ਕੋਈ ਸਾਫ਼ ਨਹੀਂ ਦਿਖਾਈ ਦੇ ਰਹੀ। ਬਹੁਤ ਬਚ ਬਚ ਕੇ Akali-Dal ਦੇ ਪ੍ਰਧਾਨ ਪੈਰ ਰੱਖ ਰੱਖੇ ਰੱਖ ਰਹੇ ਨੇ ਤੇ ਬਚ ਬਚ ਕੇ ਸਾਰੇ ਲੀਡਰ, ਚੰਦੂ ਮਾਜਰਾ ਜੀ ਭਾਵੇਂ ਇੱਕ ਵਾਰ ਬਿਆਨ ਜਾ ਦੇ ਗਏ, ਪਰੰਤੂ ਉਹ ਵੀ ਬਹੁਤ ਬਚ ਬਚ ਕੇ ਜੇ ਪੈਰ ਧਰ ਰਹੇ ਨੇ, ਕਿਸੇ ਦੀ ਹਿੰਮਤ ਨਹੀਂ ਪੈ ਰਹੀ ਕਿ ਸੁਖਬੀਰ ਬਾਦਲ ਦੇ ਵਿਰੋਧ ਦੇ ਵਿੱਚ ਜਾਂ ਉਹ ਇਹ ਕਵੇ ਕਿ ਅਸੀਂ ਪ੍ਰਧਾਨ ਜੀਆਂ ਦੇ ਵਿਰੋਧ ਦੇ ਵਿੱਚ ਨਹੀਂ ਆ, ਪਰੰਤੂ Akali-Dal ਨੂੰ ਇੱਕ ਪ੍ਰਭਾਵੀ ਰਣਨੀਤੀ ਬੁਲਾਉਣ ਦੀ ਬਣਾਉਣ ਦੀ ਲੋੜ ਹੈ ਤੇ ਉਹ ਸਾਰੇ ਜਿਹੜੇ ਵਰਕਿੰਗ ਕਮੇਟੀ ਮੈਂਬਰ ਨੇ ਉਹਨਾਂ ਦੀ ਏਜੰਡੇ ਦੇ ਤਹਿਤ ਮੀਟਿੰਗ ਬੁਲਾਵੇ। ਜ਼ਰੂਰੀ ਨਹੀਂ ਕਿ ਮੈਂ ਨਹੀਂ ਕਹਿੰਦਾ ਕਿ ਉਹਦੇ ਵਿੱਚ ਏਜੰਡਾ ਇਹ ਰੱਖਿਆ ਜਾਵੇ ਪ੍ਰਧਾਨ ਹਟਾਉਣਾ ਕਿ ਨਹੀਂ, ਘੱਟੋ ਘੱਟ ਇਹ ਏਜੰਡਾ ਤਾਂ ਹੋ ਸਕਦਾ ਹੈ ਕਿ ਅੱਗੇ ਤੋਂ Akali-Dal ਦੀ ਪ੍ਰਭਾਵੀ ਰਣਨੀਤੀ ਕੀ ਹੋਵੇ, ਇਸ ਇਸ ਏਜੰਡੇ ਤੇ ਤਾਂ ਮੀਟਿੰਗ ਹੋ ਸਕਦੀ ਹੈ ਨਾ। ਸੋ ਇਸ ਕਰਕੇ ਐਨੀ ਹਿੰਮਤ ਵੀ ਨਹੀਂ ਕੋਈ ਕਰ ਰਿਹਾ ਕਿ ਜਿਹੜਾ ਕਹਿ ਰਵੇ ਕਿ ਜੀ ਤੁਸੀਂ ਰਸਮੀ ਮੀਟਿੰਗ ਬੁਲਾਓ ਵਰਕਿੰਗ ਕਮੇਟੀ ਦੀ। ਇਸ ਕਰਕੇ ਅਕਾਲੀ ਦੇ ਵੀ Akali-Dal ਦੇ ਵਿੱਚ ਅਜੀਬ ਜਿਹਾ ਮਾਹੌਲ ਹੈ ਜਿਹੜਾ Akali-Dal ਲਈ ਅਹ ਲਾਹੇਵੰਦ ਤੇ ਫਾਇਦੇਮੰਦ ਨਹੀਂ ਹੈ। ਜੀ, ਤੁਹਾਡਾ ਕੋਈ ਸਵਾਲ ਹੈ ਉਹ ਮੈਨੂੰ ਕਰੋ।
ਬਿਲਕੁਲ ਧਾਲੀਵਾਲ ਸਾਹਿਬ, ਜਿਹੜੀਆਂ ਖਾਮੀਆਂ ਨੇ Shiromani Akali Dal ਪਾਰਟੀ ਦੀਆਂ, ਉਹਨਾਂ ਖਾਮੀਆਂ ਨੂੰ ਮੀਟਿੰਗ ਦੇ ਵਿੱਚ ਜਾਣ ਬੁੱਝ ਕੇ ਨਹੀਂ ਖੁੱਲ੍ਹੇਆਮ ਚਰਚਾ ਕੀਤੀ ਜਾ ਰਹੀ, ਜਾਂ ਫਿਰ ਜਿਹੜੀ ਲੀਡਰਸ਼ਿਪ ਚਰਚਾ ਕਰਨਾ ਚਾਹੁੰਦੀ ਹੈ ਉਹਨਾਂ ਕੋਲ ਸੁਖਬੀਰ ਸਿੰਘ ਬਾਦਲ ਜਾਂ ਪਾਰਟੀ ਦੇ ਬਰਾਬਰ ਕੋਈ ਪੈਰਲਲ ਥਾਟ ਨਹੀਂ ਹੈ, ਕਲੈਰਿਟੀ ਹੈ ਜਾਂ ਫਿਰ ਆਪਣੇ ਗੱਲਾਂ ਦੇ ਵਿੱਚ, ਜਾਂ ਫਿਰ ਜਾਣ ਬੁੱਝ ਕੇ ਚੁੱਪ ਨੇ?
ਅਹ ਜਾਣ ਬੁੱਝ ਕੇ ਚੁੱਪ ਨੇ, ਉਹਦਾ ਕਾਰਨ ਇਹ ਨਹੀਂ ਹੈਗਾ ਕਿ ਲੀਡਰਸ਼ਿਪ ਦੇ ਵਿੱਚ ਕੋਈ ਬਦਲਾਅ ਉਹਦੇ ਬਰਾਬਰ ਦਾ ਕੋਈ ਬੰਦਾ ਨਹੀਂ ਹੈ, ਬੰਦੇ ਆਪ ਹੀ ਪੈਦਾ ਹੋ ਜਾਂਦੇ ਨੇ। ਦਿੱਕਤ ਇਹ ਹੈ ਕਿ Akali-Dal ਦੀ ਲੀਡਰਸ਼ਿਪ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀਆਂ ਦੇ ਪਿਛਲੇ ਮੁੱਖ ਮੰਤਰੀ ਵਾਲੇ ਸਮੇਂ ਤੋਂ ਲੈ ਕੇ ਉਹਦਾ ਕਲਚਰ ਏਦਾਂ ਦਾ ਬਣਾ ਦਿੱਤਾ ਗਿਆ ਕਿ ਸਾਰੇ ਲੀਡਰ ਕੱਲੇ ਕੱਲੇ ਮਿਲਣ ਤੇ ਇੱਕ ਦੂਜੇ ਦੀਆਂ ਚੁਗਲੀਆਂ ਕਰਨ। ਉਹ ਚੁਗਲੀ ਕਰਕੇ ਜਿਹੜਾ ਆਉਂਦਾ ਹੈ ਤੇ ਦੂਜੇ ਦੀ ਖਚਾਈ ਹੋ ਜਾਵੇ। ਜੇਕਰ ਇਕੱਠੇ ਬੈਠ ਕੇ, ਜਿਹੜਾ ਪੁਰਾਣਾ ਕਲਚਰ ਸੀ, ਮੀਟਿੰਗ ਬੁਲਾ ਕੇ ਇਕੱਠੇ ਬੈਠ ਕੇ ਖਾਮੀਆਂ ਲੱਭਣਗੇ ਤਾਂ ਉਸ ਖਾਮੀਆਂ ਦੇ ਵਿੱਚ ਦੱਸਿਆ ਜਾਏਗਾ ਕਿ ਕਿ ਮੰਨ ਲਓ ਜੇ ਮੈਂ ਇਹ ਆਧਾਰ ਦੇ ਤੌਰ ਤੇ ਗੱਲ ਕਰਦਾ, ਝੁੰਦਾ ਸਾਹਿਬ ਕਹਿ ਰਹੇ ਨੇ ਕਿ ਢੀਂਡਸਾ ਸਾਹਿਬ ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਫਿਰ ਮੀਟਿੰਗ 'ਚ ਡਿਸਕਸ ਹੋਏਗਾ ਨਾ, ਉਹ ਉਹ ਸਾਹਮਣੇ ਕਹਿਣਗੇ ਢੀਂਡਸਾ ਸਾਹਿਬ ਨੇ ਮੀਟਿੰਗ ਨਹੀਂ ਕੀਤੀ ਮਦਦ, ਤੇ ਢੀਂਡਸਾ ਸਾਹਿਬ ਉੱਥੇ ਦੱਸ ਦੇਣਗੇ ਕਿ ਕਿਉਂ ਨਹੀਂ ਕੀਤੀ ਜਾਂ ਕੀਤੀ ਹੈ। ਜੇ ਕੀਤੀ ਹੈ ਤਾਂ ਕੀਤੀ ਹੈ, ਜੇ ਨਹੀਂ ਕੀਤੀ ਤਾਂ ਕਿਉਂ ਨਹੀਂ ਕੀਤੀ, ਤੇ ਕਿਉਂ ਨਹੀਂ ਕੀਤੀ ਦੇ ਵਿੱਚ ਸਭ ਦੇ ਸਾਹਮਣੇ ਇਹ ਗੱਲ ਖੁੱਲੇਗੀ ਕਿ ਜਦੋਂ ਟਿਕਟਾਂ ਦੀ ਵੰਡ ਹੋਈ ਉਹ ਕਿਹੜੀ ਕਮੇਟੀ 'ਚ ਤੈਅ ਹੋਈ ਸੀ ਜੀ।
ਮੇਰੇ ਨਾਲ ਤੇ ਮੰਨ ਲਓ, ਮੈਂ ਮੰਨ ਲਓ ਕਰਕੇ ਗੱਲ ਕਰਦਾ, ਇਹ ਸੱਚ ਨਹੀਂ, ਮੰਨ ਲਓ ਢੀਂਡਸਾ ਸਾਹਿਬ ਉੱਥੇ ਦੱਸਦੇ ਨੇ ਕਿ ਇਕੱਲੇ ਨਾਲ ਤਾਂ ਮੇਰੇ ਨਾਲ ਗੱਲ ਹੋਈ ਸੀ ਪ੍ਰਧਾਨ ਜੀ ਦੀ, ਪ੍ਰਧਾਨ ਜੀ ਮੇਰੇ ਨਾਲ ਗੱਲ ਹੋਈ ਸੀ ਤੁਹਾਡੀ ਕਿ ਟਿਕਟ ਤੁਹਾਨੂੰ ਦਿੱਤੀ ਜਾਏਗੀ, ਫਿਰ ਤੁਸੀਂ ਟਿਕਟ ਕਿਵੇਂ ਕਿਵੇਂ ਹੋਰ ਕਿਸੇ ਨੂੰ ਅਨਾਉਂਸ ਕਰਤੀ? ਫਿਰ ਇਹ ਗੱਲਾਂ ਨਿਕਲਣੀਆਂ ਨਾ, ਫਿਰ ਸਭ ਦੇ ਸਾਹਮਣੇ ਬੈਠ ਕੇ ਹੋਣਗੀਆਂ। ਇਸ ਗੱਲ ਤੋਂ Akali-Dal ਦੇ ਪ੍ਰਧਾਨ ਵੀ ਭੱਜ ਰਹੇ ਨੇ ਤੇ ਜਿਹੜੇ ਕੱਲੇ ਕੱਲੇ ਮਿਲ ਕੇ ਉਲਟੀਆਂ ਪੁਲਟੀਆਂ ਗੱਲਾਂ ਕਹਿੰਦੇ ਰਹੇ ਨੇ, ਉਹ ਵੀ ਭੱਜ ਰਹੇ ਨੇ। ਇਹੀ ਦਿੱਕਤ ਹੁੰਦੀ ਹੈ ਕਲੈਕਟਿਵ ਲੀਡਰਸ਼ਿਪ ਦੀ, ਇਹੀ ਸਿਆਣਪ ਹੁੰਦੀ ਹੈ ਉਹ ਚ। ਜਦੋਂ ਕਲੈਕਟਿਵ ਲੀਡਰਸ਼ਿਪ ਚ ਭੰਗੂ ਸਾਹਿਬ ਆਪਾਂ ਬੈਠਾਂਗੇ, ਤੁਸੀਂ ਮੇਰੀਆਂ ਕਮਜ਼ੋਰੀਆਂ ਮੀਟਿੰਗ 'ਚ ਮੇਰੇ ਸਾਹਮਣੇ ਗਿਣਾਓਗੇ ਤੇ ਮੈਂ ਤੁਹਾਡੀਆਂ ਕਮਜ਼ੋਰੀਆਂ ਤੁਹਾਡੇ ਸਾਹਮਣੇ ਗਿਣਾਊਂਗਾ, ਉਹਦੇ ਵਿੱਚ ਉਹ ਚੁਗਲੀ ਨਹੀਂ ਹੁੰਦੀ। ਪਰੰਤੂ ਪਿਛਲੇ ਸਮੇਂ ਦੇ ਵਿੱਚ ਇਹ ਹੈ ਸਾਰੀਆਂ ਪਾਰਟੀਆਂ 'ਚ, Akali-Dal 'ਚ ਪਹਿਲਾਂ ਨਹੀਂ ਸੀ ਹੁੰਦਾ। ਇਹ ਗੱਲ ਜਦੋਂ ਸਾਹਮਣੇ ਆ ਗਈ, ਇਸ ਗੱਲ ਦੇ ਸਾਹਮਣੇ ਮੈਂ ਫੇਰ ਕਹਿਣਾ ਕਿ Congress ਦੇ ਵਿੱਚ ਤੁਸੀਂ ਦੇਖੋ ਨਾ, ਸ਼ਸ਼ੀ ਥਰੂਰ ਨੇ ਪ੍ਰਧਾਨ ਦੀ Election ਲੜੀ ਸੀ, ਪਾਰਟੀ ਦੇ ਜਿਹੜਾ ਕੈਂਡੀਡੇਟ ਜਿੱਤਿਆ ਉਹਦੇ ਵਿਰੁੱਧ, ਖੜਗੇ ਦੇ ਵਿਰੁੱਧ, ਉਹ ਹਾਰ ਗਏ Election, ਪਰ ਹਾਰਨ ਦੇ ਬਾਵਜੂਦ ਵੀ ਤੇ ਉਹਨੂੰ ਟਿਕਟ ਮਿਲ ਗਈ ਨਾ, ਤੇ ਉਹ ਜਿੱਤ ਵੀ ਗਏ। ਹੁਣ ਜੇ ਉਹ ਟਿਕਟ ਮਿਲ ਗਈ ਤੇ ਉਹ ਜਿੱਤ ਵੀ ਗਏ, ਇਹ ਸਾਰੇ ਦਾ ਅਰਥ ਕੀ ਹੈ? ਇਹ ਸਾਰੇ ਦਾ ਅਰਥ ਇਹ ਹੈ ਕਿ ਉੱਥੇ ਕਿਤੇ ਨਾ ਕਿਤੇ ਜਦੋਂ ਵਰਕਿੰਗ ਕਮੇਟੀ 'ਚ ਥਰੂਰ ਵੀ ਬੈਠਣਗੇ, ਗੱਲ ਖੁੱਲੀ ਹੋ ਜਾਏਗੀ। ਇਸ ਕਰਕੇ ਪਾਰਟੀਆਂ ਦੇ ਵਿੱਚ ਐਦਾਂ ਦਾ ਸਿਸਟਮ ਹੁੰਦਾ ਸੀਗਾ ਪਹਿਲਾਂ, ਪਰ ਹੁਣ Akali-Dal ਵਿੱਚ ਉਹ ਪ੍ਰਬੰਧ ਨਾ ਹੋਣ ਕਰਕੇ ਡਰ ਰਹੇ ਨੇ। ਹਰ ਇੱਕ ਇੰਡੀਵਿਜੂਅਲ ਨੂੰ ਵੀ ਲੱਗ ਰਿਹਾ ਹੈ ਕਿ ਜੋ ਕੁਝ ਇੰਡੀਵਿਜੂਅਲੀ ਮੈਂ ਕੋਈ ਗੱਲ ਕਰਕੇ ਆਇਆ, ਮੇਰੀ ਗੱਲ ਵੀ ਬਾਹਰ ਨਾ ਆ ਜੇ। ਤੇ ਕੋਈ ਹੈਰਾਨੀ ਦੀ ਗੱਲ ਹੈ ਕਿ ਇੰਨੀ ਸੀਰੀਅਸਲੀ Election ਹਾਰ ਕੇ Akali-Dal ਦਾ ਕੋਈ ਵੀ ਨੇਤਾ ਇਹ ਮੰਗ ਨਹੀਂ ਕਰ ਰਿਹਾ ਪ੍ਰਧਾਨ ਜੀਆਂ ਤੋਂ ਜਾਂ ਸਕੱਤਰ ਤੋਂ ਜਾਂ ਜੀ ਤੋਂ ਕਨਸਟੀਟਿਊਸ਼ਨ ਮੁਤਾਬਕ ਕਰਨੀ ਬਣਦੀ ਹੈ ਕਿ ਜੀ ਇਸ ਸਾਰੇ ਤੇ ਆਪਾਂ ਕੋਈ ਵਰਕਿੰਗ ਕਮੇਟੀ ਦੀ ਜਾਂ ਕਿਸੇ ਵੱਡੀ ਬਾਡੀ ਦੀ ਜਾਂ ਜਿਹੜੇ ਹਲਕਾ ਇੰਚਾਰਜਾਂ ਦੀ ਕੋਈ ਮੀਟਿੰਗ ਕਰੀਏ ਜਿਹਦੇ ਵਿੱਚ ਸਾਡੇ ਕੋਲੇ ਨਰੋਲ ਫੀਡਬੈਕ ਨਿਕਲ ਕੇ ਆ ਗਏ ਤੇ ਅਸੀਂ ਆਪਣੀਆਂ ਕਮਜ਼ੋਰੀਆਂ ਆਇਡੈਂਟੀਫਾਈ ਕਰੀਏ ਤੇ ਅੱਗੇ ਨੂੰ ਉਹਨਾਂ 'ਚ ਸੁਧਾਰ ਕਰੀਏ। ਇਹ ਗੱਲ ਦੀ ਮੰਗ ਕੋਈ ਨਹੀਂ ਕਰ ਰਿਹਾ ਤੇ ਇਸ ਕਰਕੇ ਪ੍ਰਧਾਨ ਜੀਆਂ ਨੂੰ ਵੀ ਡਰ ਲੱਗ ਰਿਹਾ ਕਿ ਜੇਕਰ ਇਦਾਂ ਦੀ ਕੋਈ ਮੀਟਿੰਗ ਬੁਲਾ ਲਈ, ਉਹਦੇ ਵਿੱਚ ਕਿਤੇ ਮੇਰੇ ਖਿਲਾਫ ਨਾ ਕੋਈ ਗੱਲ ਉੱਠ ਖੜੇ, ਮੈਨੂੰ ਜਵਾਬ ਦੇਣਾ ਔਖਾ ਹੋ ਜਾਵੇ। ਸੋ ਮੈਨੂੰ ਇਹ ਲੱਗ ਰਿਹਾ ਕਿ Akali-Dal ਦਾ ਜਿਹੜਾ ਇਹ ਕਲਚਰ ਹੈ, ਇਹ ਪਾਰਟੀ ਲਈ ਮਾਰੂ ਸਾਬਤ ਹੋਵੇਗਾ। ਪਹਿਲਾਂ ਇਦਾਂ ਦੀ ਗੱਲ ਨਹੀਂ ਹੁੰਦੀ ਸੀ ਤੇ ਇਸ ਗੱਲ ਤੇ ਕੋਈ ਗੁੱਸਾ ਨਹੀਂ ਮੰਨਣ ਵਾਲਾ। ਇਸੇ ਲਈ ਕਹਿੰਦੇ ਆ ਨਾ ਕਿ ਜੇਕਰ ਪਾਰਟੀਆਂ ਦੇ ਅੰਦਰ ਲੋਕਤੰਤਰ ਨਾ ਹੋਵੇ ਤਾਂ ਬਾਹਰਲਾ ਲੋਕਤੰਤਰ ਕੋਈ ਬਾਹਲਾ ਮਾਅਨੇ ਨਹੀਂ ਰੱਖਦਾ। ਹੁਣ ਮੈਨੂੰ ਨਹੀਂ ਪਤਾ ਇਹਦੇ ਵਿੱਚ ਕੁਝ ਹੋ ਸਕੇਗਾ ਆਉਣ ਵਾਲੇ ਸਮੇਂ 'ਚ ਕਿ ਨਹੀਂ।
ਲੇਕਿਨ Akali-Dal ਬਹੁਤ ਗੰਭੀਰ ਸੰਕਟ ਚੋਂ ਲੰਘ ਰਿਹਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਹੁਣ Akali-Dal ਦਾ ਇੱਕ ਐਮਪੀ ਹੈ ਤੇ ਸਿੱਖ ਸੋਚ ਵਾਲੇ ਹੋਰ ਦੋ ਐਮਪੀ ਨੇ, ਉਸ ਤੋਂ ਬਿਨਾਂ ਸਿਮਰਨਜੀਤ ਮਾਨ ਤੀਸਰੀ ਧਿਰ ਹੈ। ਇਸ ਲਈ Akali-Dal ਬਾਦਲ ਅੱਜ ਦੀ ਘੜੀ ਸਿੱਖ ਨੁਮਾਇੰਦਾ ਜਮਾਤ ਦੇ ਤੌਰ ਤੇ ਕੋਈ ਬਹੁਤ ਵੱਡੀ ਹੈਸੀਅਤ ਨਹੀਂ ਰੱਖ ਰਿਹਾ। ਮਤਲਬ ਉਹ ਉਹ ਜੇ ਕਹੀਏ ਕਿ ਸਿੱਖ ਨੁਮਾਇੰਦਾ ਜਮਾਤ ਹੈ ਜਿਹੜੀ, ਉਹ ਬਿਖਰੀ ਪਈ ਹੈ, ਉਹਨੂੰ ਇਕੱਠੇ ਹੋਣ ਲਈ ਹੰਭਲਾ ਮਾਰਨਾ ਪਊਗਾ। ਲੇਕਿਨ ਜਿਹੜੇ ਸਮੇਂ ਦੇ ਨੇਤਾ ਨੇ ਉਹ ਸਾਰੇ ਆਪਣੀਆਂ ਸੀਮਾਵਾਂ 'ਚ ਰਹਿੰਦੇ ਹੋਏ, ਆਪਣੀ ਕੇਂਦਰੀ ਲੀਡਰਸ਼ਿਪ ਤੋਂ ਡਰਦੇ ਹੋਏ ਬੋਲਣ ਦੀ ਹਿੰਮਤ ਨਹੀਂ ਕਰ ਰਹੇ। ਇਹੀ ਜਿਹੀ ਸਥਿਤੀ ਮੈਨੂੰ ਲੱਗਦੀ ਹੈ ਜੀ।
ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਨਾਲ ਜੁੜੇ, ਵਿਚਾਰ ਸਾਂਝੇ ਕੀਤੇ।
ਠੀਕ ਹੈ ਜੀ, ਮਿਹਰਬਾਨੀ ਜੀ।
ਜੀ ਦੋਸਤੋ, Shiromani Akali Dal ਦਾ ਜਿਹੜਾ ਲੀਡਰਸ਼ਿਪ ਦਾ ਸੰਕਟ ਹੈ ਹੁਣ ਤਾਂ ਖੁੱਲ੍ਹ ਕੇ ਸਾਹਮਣੇ ਆ ਗਿਆ। ਬੜਾ ਕੁਛ ਹੈ ਉਹ ਪਾਰਟੀ ਦੇ ਵਿੱਚ ਵਿਦਨ ਹੋ ਰਿਹਾ, ਪਰ ਜੋ ਵੀ ਅਪਡੇਟ ਹੋਗੀ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਪ੍ਰੋਗਰਾਮਾਂ ਦੇ ਵਿੱਚ। ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।